ਪਿਛਲੇ ਭਾਗ ਵਿੱਚ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਪੰਜਾਬੀ ਨੌਜਵਾਨ ਇਸ ਰੇਗਿਸਤਾਨ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਸੀ ਅਤੇ ਉਹਨਾਂ ਵਿੱਚੋਂ ਸਤਨਾਮ, ਜੋ ਕਿ ਆਪਣੀ ਜ਼ਿੰਦਗੀ ਦੀ ਲੜਾਈ ਹਾਰ ਚੁੱਕਾ ਸੀ ਅਤੇ ਰੱਬ ਨੂੰ ਪਿਆਰਾ ਹੋ ਚੁੱਕਾ ਸੀ, ਜਿਸ ਨੂੰ ਕਿ ਨੇਕ ਦਿਲ ਰੱਬ ਦੇ ਬੰਦੇ, ਜਿਹੜੇ ਕਿ ਮੁਰਤਾਨੀਆ ਦੇਸ਼ ਦੇ ਸਨ, ਉਹਨਾਂ ਵੱਲੋਂ ਹੀ ਰੇਗਿਸਤਾਨ ਦੇ ਵਿੱਚ ਦਫਨਾਇਆ ਗਿਆ ਅਤੇ ਹੋਰ ਪੰਜਾਬੀ ਨੌਜਵਾਨਾਂ ਨੇ ਕੀਰਤਨ ਸੋਹਿਲਾ ਦਾ ਪਾਠ ਕਰਕੇ, ਅਰਦਾਸ ਕਰਕੇ ਵੀਰ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕੀਤੀ ਅਤੇ ਉਹ ਦੋ ਨੌਜਵਾਨ ਜੋ ਮੁਰਤਾਨੀਆ ਦੇਸ਼ ਤੋਂ ਸਨ, ਉਹਨਾਂ ਨੂੰ ਮੁਰਤਾਨੀਆ ਦੇ ਬਾਰਡਰ 'ਤੇ ਛੱਡ ਗਏ। ਅਤੇ ਉਸ ਤੋਂ ਅੱਗੇ ਇਹ ਹੱਡਬੀਤੀ ਇਸ ਤਰ੍ਹਾਂ ਸ਼ੁਰੂ ਹੁੰਦੀ ਹੈ। ਅੱਜ 45 ਦਿਨ ਹੋ ਗਏ ਸੀ ਸਾਨੂੰ ਕੋਈ ਲਾਈਟ ਵੇਖਿਆਂ, ਜਿਸ ਕਾਰਨ ਸਾਹਮਣੇ ਲਾਈਟ ਜਗਦੀ ਵੇਖ ਕੇ ਸਾਡੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਪੈਦਲ ਸ਼ਹਿਰ ਵੱਲ ਤੁਰੇ ਜਾਂਦਿਆਂ ਅਸੀਂ ਸਾਰਿਆਂ ਨੇ ਸਲਾਹ ਕੀਤੀ ਕਿ ਅਸੀਂ ਸਾਰਿਆਂ ਨੇ ਇਕੱਠੇ ਰਹਿਣਾ ਹੈ। ਜਿਵੇਂ ਜਿਵੇਂ ਅਸੀਂ ਸ਼ਹਿਰ ਵੱਲ ਜਾ ਰਹੇ ਸੀ, ਸਾਡੀ ਭੁੱਖ ਤੇ ਪਿਆਸ ਵੀ ਵੱਧ ਰਹੀ ਸੀ ਤੇ ਅਸੀਂ ਸੱਚੇ ਪਾਤਸ਼ਾਹ ਨੂੰ ਕਹਿ ਰਹੇ ਸੀ, ਸੱਚੇ ਪਾਤਸ਼ਾਹ, ਹੁਣ ਸਾਨੂੰ ਮਸਰਾਂ ਦੀ ਦਾਲ, ਰੋਟੀ ਤੇ ਲੱਸੀ ਮਿਲ ਜਾਵੇ, ਅਸੀਂ ਰੱਜ ਕੇ ਖਾਈਏ। ਰਾਹ ਵਿੱਚ ਸਾਨੂੰ ਇੱਕ ਊਠਾਂ ਵਾਲਾ ਮਿਲਿਆ ਜੋ ਆਪਣੇ ਪਰਿਵਾਰ ਨਾਲ ਤੰਬੂ ਵਿੱਚ ਬੈਠਾ ਸੀ ਅਤੇ ਉਸਨੇ ਆਪਣੇ ਰੋਜ਼ੇ ਖੋਲ੍ਹਣ ਲਈ ਖਾਣ ਪੀਣ ਦਾ ਸਮਾਨ ਕੋਲ ਰੱਖਿਆ ਹੋਇਆ ਸੀ। ਇਸ ਪਰਿਵਾਰ ਨੂੰ ਇਕੱਠਿਆਂ ਬੈਠੇ ਵੇਖ ਕੇ ਸਾਨੂੰ ਆਪਣੇ ਪਰਿਵਾਰ ਦੀ ਯਾਦ ਆਉਣ ਲੱਗੀ। ਅਸੀਂ ਲੰਮੇ ਲੰਮੇ ਹਉਕੇ ਲੈ ਕੇ ਸੋਚ ਰਹੇ ਸਾਂ, ਸੱਚੇ ਪਾਤਸ਼ਾਹ, ਕੀ ਕਦੇ ਅਸੀਂ ਵੀ ਇਹਨਾਂ ਵਾਂਗ ਆਪਣੇ ਪਰਿਵਾਰ ਨਾਲ ਇਕੱਠੇ ਬੈਠਾਂਗੇ? ਕਾਲੇ ਮਹਿਤਪੁਰ ਵਾਲੇ ਨੇ ਅਰਬੀ ਭਾਸ਼ਾ ਵਿੱਚ ਉਸ ਪਰਿਵਾਰ ਦੇ ਮੁਖੀ ਨੂੰ ਸੰਖੇਪ ਵਿੱਚ ਆਪਣੀ ਹੱਡਬੀਤੀ ਸੁਣਾ ਕੇ ਕਿਹਾ ਕਿ ਸਾਨੂੰ ਪੁਲਿਸ ਥਾਣੇ ਲੈ ਜਾਓ। ਉਸ ਵਿਚਾਰੇ ਨੇ ਆਪਣਾ ਖਾਣਾ ਛੱਡ ਕੇ ਸਾਨੂੰ ਗੱਡੀ ਵਿੱਚ ਬਿਠਾਇਆ ਤੇ ਲੈ ਤੁਰਿਆ। ਜਦੋਂ ਅਸੀਂ 8-10 ਕਿਲੋਮੀਟਰ ਗਏ ਤਾਂ ਵੇਖਿਆ ਕਿ ਉੱਥੇ ਛੋਟੇ-ਛੋਟੇ ਕੱਚੇ ਜਿਹੇ ਘਰ ਸਨ ਤੇ ਕਾਲੇ ਲੋਕ ਘੁੰਮ ਰਹੇ ਸਨ। ਅਸੀਂ ਕਾਫੀ ਸਮੇਂ ਬਾਅਦ ਲੋਕਾਂ ਨੂੰ ਵੇਖ ਕੇ ਬਹੁਤ ਖੁਸ਼ ਹੋਏ। ਸਾਨੂੰ ਇੱਕ ਛੋਟੇ ਜਿਹੇ ਪੁਲਿਸ ਥਾਣੇ ਲਿਜਾ ਕੇ ਉਸਨੇ ਗੱਡੀ ਰੋਕ ਦਿੱਤੀ। ਇਸ ਥਾਣੇ ਵਿੱਚ ਸਿਰਫ ਦੋ ਹੀ ਕਮਰੇ ਸਨ। ਦੋ ਪੁਲਿਸ ਵਾਲੇ ਬਾਹਰ ਬੈਠੇ ਸਨ। ਕਮਰਿਆਂ ਨੂੰ ਜਿੰਦਰਾ ਲੱਗਾ ਸੀ। ਉਹਨਾਂ ਨੇ ਸਾਡੀ ਤਲਾਸ਼ੀ ਲਈ ਤੇ ਸਾਨੂੰ ਥੱਲੇ ਰੇਤੇ ਵਿੱਚ ਹੀ ਬਿਠਾ ਦਿੱਤਾ। ਥੋੜ੍ਹੇ ਚਿਰ ਬਾਅਦ ਸਾਨੂੰ ਵੇਖਣ ਲਈ ਬੱਚੇ, ਬਜ਼ੁਰਗ ਤੇ ਔਰਤਾਂ ਇਕੱਠੇ ਹੋ ਗਏ। ਸਾਡੀ ਹਾਲਤ ਮੰਗਤਿਆਂ ਵਰਗੀ ਸੀ, ਕਿਉਂਕਿ ਸਾਡੇ ਕੱਪੜੇ ਬਹੁਤ ਗੰਦੇ ਸਨ ਤੇ ਸਾਡੀ ਹਾਲਤ ਬਹੁਤ ਖਰਾਬ ਸੀ। ਪੁਲਿਸ ਵਾਲੇ ਨੇ ਆਪਣੀ ਭਾਸ਼ਾ ਵਿੱਚ ਉਹਨਾਂ ਨੂੰ ਕੁਝ ਕਿਹਾ ਤਾਂ ਉਹ ਆਪਣੇ ਘਰਾਂ ਤੋਂ ਸਾਡੇ ਲਈ ਮਸਰਾਂ ਦੀ ਦਾਲ, ਬਰੈੱਡ, ਲੱਸੀ, ਦੁੱਧ ਦੇ ਪੈਕਟ ਲੈ ਕੇ ਆ ਗਏ ਤੇ ਲਿਆ ਕੇ ਸਾਨੂੰ ਦਿੱਤੇ। ਅਸੀਂ ਬਹੁਤ ਖੁਸ਼ ਹੋਏ, ਕਿਉਂਕਿ ਜੋ ਕੁਝ ਅਸੀਂ ਖਾਣ ਲਈ ਸੱਚੇ ਪਾਤਸ਼ਾਹ ਕੋਲੋਂ ਮੰਗਿਆ ਸੀ, ਸੱਚੇ ਪਾਤਸ਼ਾਹ ਨੇ ਸਾਨੂੰ ਇਹਨਾਂ ਲੋਕਾਂ ਰਾਹੀਂ ਸਾਡੇ ਤੱਕ ਪਹੁੰਚਾ ਦਿੱਤਾ। ਸਾਡਾ ਮਨ ਗਦਗਦ ਹੋ ਗਿਆ। ਅਸੀਂ ਸਾਰਿਆਂ ਨੇ ਅਰਦਾਸ ਕਰਕੇ ਖਾਣਾ ਖਾਧਾ। ਖਾਣਾ ਖਾਣ ਤੋਂ ਬਾਅਦ ਸਾਨੂੰ ਥਾਣੇ ਦੇ ਬਾਹਰ ਹੀ ਰੇਤ ਵਿੱਚ ਆਰਾਮ ਕਰਨ ਲਈ ਕਿਹਾ ਗਿਆ।
ਅਸੀਂ ਸਾਰੇ ਵਾਰ-ਵਾਰ ਇਹੋ ਹੀ ਸੋਚ ਰਹੇ ਸੀ ਕਿ ਕੀ ਅਸੀਂ ਖਾਣਾ ਖਾਧਾ ਹੈ ਜਾਂ ਅਸੀਂ ਸੁਪਨਾ ਹੀ ਵੇਖ ਰਹੇ ਹਾਂ। ਇਹਨਾਂ ਗਰੀਬ ਮੁਸਲਮਾਨਾਂ ਦੇ ਘਰ ਭਾਵੇਂ ਬਹੁਤ ਛੋਟੇ ਸਨ, ਪਰ ਦਿਲ ਬਹੁਤ ਵੱਡੇ। ਅਸੀਂ ਸਵੇਰੇ 5 ਵਜੇ ਉੱਠੇ ਤੇ ਵਾਹਿਗੁਰੂ ਦਾ ਸ਼ੁਕਰ ਕੀਤਾ। ਸਵੇਰੇ 8 ਵਜੇ ਦੋ ਪੁਲਿਸ ਅਫਸਰ ਤੇ ਦੋ ਤਿੰਨ ਹੋਰ ਪੁਲਿਸ ਵਾਲੇ ਆ ਗਏ। ਉਹਨਾਂ ਨੇ ਬਹੁਤ ਪਿਆਰ ਨਾਲ ਸਾਡੇ ਬਿਆਨ ਲਏ ਤੇ ਸਾਨੂੰ 10 ਵਜੇ ਇਸ ਥਾਣੇ ਤੋਂ ਯਵਾਰਾਤ ਸ਼ਹਿਰ ਨੂੰ ਲੈ ਤੁਰੇ। ਜਦੋਂ 1 ਵਜੇ ਯਵਾਰਾਤ ਅੰਦਰ ਜਾ ਕੇ ਜੇਲ੍ਹ ਦੇ ਕੋਲ ਗੱਡੀ ਰੁਕੀ ਤਾਂ ਸਾਨੂੰ ਸਾਹਮਣੇ ਜੀਤਾ ਗੜ੍ਹੀ ਵਾਲਾ ਗੜ੍ਹਸ਼ੰਕਰ ਤੇ ਵੀਰੂ ਮੌਲਾ ਗੜ੍ਹਸ਼ੰਕਰ ਵਰਗੇ ਲੱਗੇ। ਇਹਨਾਂ ਦੇ ਸਿਰ 'ਤੇ ਗੰਜ ਕਢਾਈ ਸੀ। ਉਹ ਸਾਡੀ ਗੱਡੀ ਵੇਖ ਕੇ ਭੱਜ ਕੇ ਸਾਡੇ ਕੋਲ ਆਏ ਤਾਂ ਅਸੀਂ ਵੀ ਖੁਸ਼ੀ 'ਚ ਪਾਗਲ ਹੋ ਗਏ। ਇਹ ਸੱਚਮੁੱਚ ਹੀ ਸਾਡੇ ਵਿਛੜੇ ਸਾਥੀ ਸਨ। ਉਹਨਾਂ ਨੇ ਆਉਂਦਿਆਂ ਹੀ ਸਾਡੀ ਗਿਣਤੀ ਸ਼ੁਰੂ ਕੀਤੀ। ਜਦੋਂ ਸਤਨਾਮ ਬਾਰੇ ਪੁੱਛਿਆ ਤਾਂ ਸਾਡੇ ਬਿਨਾਂ ਕੁਝ ਬੋਲੇ ਹੀ ਮੌਨ ਤੇ ਪੀੜਾਦਾਇਕ ਚਿਹਰੇ ਵੇਖ ਕੇ ਉਹ ਸਮਝ ਗਏ ਕਿ ਸਤਨਾਮ ਵੀਰ ਪੂਰਾ ਹੋ ਗਿਆ ਹੈ। ਉਹ ਵੀਰ ਵੀ ਰੋਣ ਲੱਗੇ। ਉਹ ਸਾਨੂੰ ਕਹਿ ਰਹੇ ਸੀ ਕਿ ਸਾਨੂੰ ਸ਼ੱਕ ਸੀ ਕਿ ਦੁਬਈ ਵਾਲੇ ਭਾਜੀ ਵੀ ਸ਼ਾਇਦ ਨਾ ਬਚੇ ਹੋਣ। ਸਾਨੂੰ ਜੇਲ੍ਹ ਦੇ ਇੱਕ ਅਲੱਗ ਕਮਰੇ ਵਿੱਚ ਬਿਠਾਇਆ ਗਿਆ ਤਾਂ 70-80 ਪੰਜਾਬੀ ਮੁੰਡੇ ਤੇ 20-25 ਬੰਗਲਾਦੇਸ਼ੀ ਮੁੰਡੇ ਸਾਨੂੰ ਵੇਖਣ ਲਈ ਇਕੱਠੇ ਹੋ ਗਏ। ਅਸੀਂ ਹੈਰਾਨ ਸਾਂ ਕਿ ਸਾਡੇ ਸਾਰੇ ਸਾਥੀ ਠੀਕ-ਠਾਕ ਨੇ। ਉਹਨਾਂ ਸਾਨੂੰ ਵੇਖ ਕੇ ਖੁਸ਼ੀ ਵਿੱਚ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਪੁਲਿਸ ਵਾਲਿਆਂ ਨੇ ਉਹਨਾਂ ਨੂੰ ਦੂਸਰੇ ਪਾਸੇ ਭੇਜ ਦਿੱਤਾ। ਵੀਰੂ ਮੌਲਾ ਸਾਨੂੰ ਪਾਣੀ ਪਿਆਉਣ ਦੇ ਬਹਾਨੇ ਆਇਆ ਤੇ ਕਹਿੰਦਾ, ਤੁਸੀਂ ਸਾਰੇ ਜਣੇ ਆਪਣੇ ਡਾਲਰ, ਯੂਰੋ ਬਾਥਰੂਮ ਜਾਣ ਦੇ ਬਹਾਨੇ ਸਾਨੂੰ ਫੜਾ ਦਿਓ। ਪੁਲਿਸ ਵਾਲਿਆਂ ਨੇ ਹੁਣ ਤੁਹਾਡੀ ਤਲਾਸ਼ੀ ਲੈਣੀ ਹੈ। ਅਸੀਂ ਬਾਥਰੂਮ ਦੇ ਬਹਾਨੇ ਦੋ ਵੀਰਾਂ ਨੇ ਸਾਰੇ ਡਾਲਰ, ਯੂਰੋ ਵੀਰੂ ਨੂੰ ਫੜਾ ਦਿੱਤੇ। ਪੁਲਿਸ ਨੇ ਸਾਡੀ ਤਲਾਸ਼ੀ ਲੈਣ ਤੋਂ ਬਾਅਦ ਸਾਨੂੰ ਵੀ ਬਾਕੀ ਵੀਰਾਂ ਕੋਲ ਭੇਜ ਦਿੱਤਾ। ਸਾਡੇ ਬਾਕੀ 28 ਵੀਰ ਵੀ ਜੇਲ੍ਹ ਵਿੱਚ ਠੀਕ-ਠਾਕ ਪਹੁੰਚ ਗਏ ਸੀ। ਜੱਸੀ ਮਜਾਰੀ ਬਲਾਚੌਰ, ਜਸਵੀਰ ਟਿੱਬਾ ਗੜ੍ਹਸ਼ੰਕਰ ਜੋ ਬਾਰਡਰ ਤੋਂ ਪਾਣੀ ਲੈਣ ਗਏ ਸੀ, ਉਹ ਤਾਂ ਸਾਨੂੰ ਵੇਖਦਿਆਂ ਹੀ ਰੋਣ ਲੱਗ ਪਏ, ਕਿਉਂਕਿ ਇਹਨਾਂ ਸਾਰਿਆਂ ਨੇ ਸਾਡੇ ਜਿਉਣ ਦੀ ਆਸ ਹੀ ਛੱਡ ਦਿੱਤੀ ਸੀ। ਹੁਣ ਅਸੀਂ 8 ਜਣੇ ਤੇ ਬਾਕੀ 28 ਵੀਰ ਸਾਡੇ ਨਾਲ ਦੇ ਪੰਜਾਬੀ ਤੇ 18 ਪੰਜਾਬੀ ਵੀਰ ਹੋਰ ਓਪਰੇ ਜਿਹੇ ਜੋ ਪਹਿਲਾਂ ਹੀ ਜੇਲ੍ਹ ਵਿੱਚ ਸਨ ਤੇ 24 ਮੁੰਡੇ ਬੰਗਲਾਦੇਸ਼ੀ ਜੋ ਪਹਿਲਾਂ ਹੀ ਜੇਲ੍ਹ ਵਿੱਚ ਸਨ, ਸਾਰੇ ਇਕੱਠੇ ਹੋ ਗਏ। ਬਾਕੀਆਂ ਲਈ ਇੱਕ ਤੰਬੂ ਸੀ ਤੇ ਸੌਣ ਲਈ ਥੱਲੇ ਰੇਤਾ। ਸਾਡੇ ਕੋਲ ਹੀ ਥੱਲੇ ਵਿਛਾਉਣ ਲਈ ਚਟਾਈ ਸੀ, ਬਾਕੀ ਸਾਰੀ ਰੇਤ ਹੀ ਰੇਤ। ਅਸੀਂ ਸਾਰੇ ਬਹੁਤ ਖੁਸ਼ ਹੋਏ ਤੇ ਸਾਰੇ ਵੀਰ ਪੰਜਾਬੀ ਤੇ ਬੰਗਲਾਦੇਸ਼ੀ ਸਾਡੇ ਆਲੇ ਦੁਆਲੇ ਇਕੱਠੇ ਹੋ ਗਏ। ਉਹਨਾਂ ਵੀਰਾਂ ਨੇ ਕਿਹਾ, ਪਹਿਲਾਂ ਆਪਣੇ ਘਰ ਫੋਨ ਕਰੋ। ਪੰਜਾਬੀ ਵੀਰਾਂ ਕੋਲ ਵੱਖਰਾ ਮੋਬਾਈਲ ਫੋਨ ਤੇ ਬੰਗਲਾਦੇਸ਼ੀਆਂ ਕੋਲ ਵੱਖਰਾ ਸੀ।
ਅਸੀਂ ਮੋਬਾਈਲ ਤੋਂ ਆਪੋ ਆਪਣੇ ਘਰ ਫੋਨ ਕੀਤਾ। ਅਸੀਂ ਘਰਦਿਆਂ ਨੂੰ ਰੋ ਰੋ ਕੇ ਦੱਸਿਆ, ਅਸੀਂ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮਸਾਂ ਹੀ ਬਚ ਕੇ ਇੱਥੇ ਜੇਲ੍ਹ ਵਿੱਚ ਪਹੁੰਚੇ ਹਾਂ। ਘਰਦੇ ਕਹਿੰਦੇ ਕਿ ਰਾਜੇਸ਼ ਏਜੰਟ ਗੜ੍ਹਸ਼ੰਕਰ ਤਾਂ ਕਹਿੰਦਾ ਸੀ ਕਿ ਤੁਹਾਡੇ ਮੁੰਡੇ ਸਪੇਨ ਪਹੁੰਚ ਗਏ ਨੇ ਅਤੇ ਉਹ UNO ਦੇ ਕੈਂਪ ਵਿੱਚ ਹਨ, ਸਾਨੂੰ ਬਾਕੀ ਪੈਸੇ ਵੀ ਦੇ ਦਿਓ। ਅਸੀਂ 3-3 ਲੱਖ ਰੁਪਏ ਵਿਦੇਸ਼ ਜਾਣ ਤੋਂ ਪਹਿਲਾਂ ਦਿੱਤੇ ਸੀ ਅਤੇ ਬਾਕੀ 2.5 ਲੱਖ ਵਿਦੇਸ਼ ਪਹੁੰਚਣ 'ਤੇ ਦੇਣੇ ਸੀ। ਸਾਨੂੰ ਤਾਂ ਪਹਿਲਾਂ ਹੀ ਏਜੰਟਾਂ 'ਤੇ ਬਹੁਤ ਗੁੱਸਾ ਸੀ, ਜਿਨ੍ਹਾਂ ਨੇ ਸਾਨੂੰ ਮੌਤ ਦੇ ਮੂੰਹ ਵਿੱਚ ਧੱਕ ਦਿੱਤਾ ਸੀ, ਅਤੇ ਹੁਣ ਆਪਣੇ ਘਰਦਿਆਂ ਤੋਂ ਏਜੰਟਾਂ ਦੀ ਗੱਲ ਸੁਣ ਕੇ ਸਾਡੇ ਤੋਂ ਰਿਹਾ ਨਾ ਗਿਆ। ਅਸੀਂ ਉਸੇ ਵੇਲੇ ਏਜੰਟਾਂ ਨੂੰ ਫੋਨ ਕੀਤੇ। ਅਸੀਂ ਉਹਨਾਂ ਨੂੰ ਬੜੀਆਂ ਗਾਲ੍ਹਾਂ ਕੱਢੀਆਂ ਅਤੇ ਕਿਹਾ ਕਿ ਅਸੀਂ ਇੰਡੀਆ ਆ ਕੇ ਤੁਹਾਡੇ ਨਾਲ ਨਿੱਬੜਾਂਗੇ। ਏਜੰਟ ਸਾਡੀਆਂ ਮਿੰਨਤਾਂ ਕਰਨ ਲੱਗੇ। ਰਾਜੇਸ਼ ਗੜ੍ਹਸ਼ੰਕਰ, ਹਰਭਜਨ ਸਿੰਘ ਸਰਪੰਚ ਐਮਾ ਬਲਾਚੌਰ, ਪੁਨੀਤ ਸ਼ਰਮਾ ਅਤੇ ਬੌਬੀ ਸ਼ਰਮਾ ਦਿੱਲੀ, ਅਜੈ ਅਤੇ ਰਾਜੇਸ਼ ਮਾਲੀ ਅਤੇ ਸਤਨਾਮ ਸਿੰਘ ਕਪੂਰਥਲਾ ਸਾਡੀਆਂ ਮਿੰਨਤਾਂ ਕਰਨ ਲੱਗ ਪਏ ਕਿ ਸਾਡੇ ਕੋਲੋਂ ਗਲਤੀ ਹੋ ਗਈ। ਹੁਣ ਜੇਲ੍ਹ ਵਿੱਚ ਵੀ ਸਾਨੂੰ ਨੇਮ ਨਾਲ ਕੁਝ ਵੀ ਖਾਣ ਨੂੰ ਨਹੀਂ ਸੀ ਮਿਲਦਾ। ਇੱਕ ਟਾਈਮ ਚੌਲ ਬਣਦੇ ਸਨ ਅਤੇ ਉਹ ਵੀ ਸਾਨੂੰ ਕਦੇ ਰਾਤ ਨੂੰ 9 ਵਜੇ ਅਤੇ ਕਦੇ ਰਾਤ ਨੂੰ 1 ਵਜੇ ਮਿਲਦੇ, ਕਿਉਂਕਿ ਇਹ ਕੰਟਰੀ ਬਹੁਤ ਗਰੀਬ ਸੀ। ਇਹ ਚੌਲ ਵੀ ਜੇਲ੍ਹ ਕਮਿਸ਼ਨਰ ਦੇ ਘਰੋਂ ਬਣ ਕੇ ਆਉਂਦੇ ਸਨ। ਖਾਣ ਵਾਲੇ ਵੀ ਤਾਂ 54 ਬੰਦੇ ਹੁੰਦੇ ਸੀ। ਫਿਰ ਅਸੀਂ ਜੇਲ੍ਹ ਕਮਿਸ਼ਨਰ ਨੂੰ ਕਿਹਾ ਕਿ ਸਾਡੇ ਕੋਲ ਡਾਲਰ ਯੂਰੋ ਹੈ ਅਤੇ ਅਸੀਂ ਬਾਜ਼ਾਰ ਤੋਂ ਦਾਲ ਵਗੈਰਾ ਲਿਆ ਸਕਦੇ ਹਾਂ, ਤਾਂ ਕਮਿਸ਼ਨਰ ਕਹਿੰਦਾ ਠੀਕ ਹੈ। ਫਿਰ ਅਸੀਂ ਇੱਕ ਟਾਈਮ ਦਾਲ ਅਤੇ ਬਰੈੱਡ, ਜੋ ਕਿ 2 ਫੁੱਟ ਲੰਬੇ ਸੀ, ਉਹ ਖਾਂਦੇ। ਫਿਰ ਅਸੀਂ ਬਾਜ਼ਾਰ ਤੋਂ ਕੱਪੜੇ ਵੀ ਪਾਉਣ ਵਾਸਤੇ ਲਏ। ਪਾਣੀ ਇੱਥੇ ਵੀ ਨਹੀਂ ਸੀ, ਕਿਉਂਕਿ ਪਾਣੀ ਵਾਲੀ ਟੈਂਕਰ ਗੱਡੀ ਰਾਹੀਂ ਪਾਣੀ ਲਿਆ ਕੇ ਇੱਥੇ ਗਟਰ ਵਿੱਚ ਪਾਣੀ ਜਮ੍ਹਾਂ ਕਰ ਦਿੰਦੇ ਸੀ। ਜੇਲ੍ਹ ਵਿੱਚ ਗਟਰ ਬਣਿਆ ਸੀ, ਭਾਵੇਂ ਉਸ ਵਿੱਚ ਸੁੰਡੀਆਂ ਵਗੈਰਾ ਵੀ ਹੁੰਦੀਆਂ ਸਨ, ਪਰ ਸਾਡੇ ਲਈ ਤਾਂ ਇਹ ਬਹੁਤ ਵੱਡੀ ਨਿਆਮਤ ਸੀ। ਹੁਣ ਅਸੀਂ ਪਾਣੀ ਨੂੰ ਪੀਣ ਤੋਂ ਕਦੇ ਵੀ ਘੋਲ ਨਹੀਂ ਕੀਤੀ ਸੀ। ਅਸੀਂ ਸੱਚੇ ਪਾਤਸ਼ਾਹ ਦਾ ਸ਼ੁਕਰ ਕਰਦੇ, ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੇ ਸਾਂ ਕਿ ਸਾਨੂੰ ਪਾਣੀ ਤਾਂ ਮਿਲਿਆ। ਜੇਲ੍ਹ ਵਿੱਚ ਇਸ ਪਾਣੀ ਨਾਲ ਕੋਈ ਕੱਪੜੇ ਨਹੀਂ ਸੀ ਧੋ ਸਕਦਾ ਅਤੇ ਨਾ ਹੀ ਇਸ਼ਨਾਨ ਕਰ ਸਕਦਾ। ਜੇਕਰ ਪੁਲਿਸ ਵਾਲੇ ਕਿਸੇ ਨੂੰ ਕੱਪੜੇ ਧੋਂਦਿਆਂ ਜਾਂ ਨਹਾਉਂਦਿਆਂ ਵੇਖ ਲੈਂਦੇ ਸੀ ਤਾਂ ਉਹ 2-3 ਘੰਟੇ ਲਈ ਛੋਟੇ ਜਿਹੇ ਕਮਰੇ ਵਿੱਚ ਬੰਦ ਕਰ ਦਿੰਦੇ ਸੀ। ਅਸੀਂ ਫਿਰ ਲੋਕਾਂ ਦੇ ਘਰਾਂ ਵਿੱਚ ਨਹਾਉਣ ਅਤੇ ਕੱਪੜੇ ਧੋਣ ਜਾਂਦੇ ਸੀ। ਮੌਰੀਤਾਨੀਆ ਦੇਸ਼ ਦੇ ਮੁਸਲਿਮ ਲੋਕ ਬਹੁਤ ਚੰਗੇ ਸੀ। ਇਹ ਲੋਕ ਬੜੇ ਸਹਿਣਸ਼ੀਲ ਅਤੇ ਦਾਨ ਪੁੰਨ ਕਰਨ ਵਾਲੇ ਹਨ। ਇਹ ਲੋਕ ਕਦੇ ਵੀ ਗੁੱਸੇ ਨਹੀਂ ਹੁੰਦੇ, ਸਗੋਂ ਖੁਸ਼ ਰਹਿੰਦੇ ਹਨ। ਇਹ ਖੁਸ਼ ਹੁੰਦੇ ਸਨ ਕਿ ਸਾਡੇ ਘਰ ਵਿੱਚ ਕੋਈ ਇਸ਼ਨਾਨ ਕਰਨ ਜਾਂ ਕੱਪੜੇ ਧੋਣ ਆਇਆ ਹੈ। ਇਹਨਾਂ ਲੋਕਾਂ ਦੇ ਘਰ ਭਾਵੇਂ ਕੋਈ ਬਜ਼ੁਰਗ ਹੋਵੇ ਜਾਂ ਜਵਾਨ ਕੁੜੀ, ਤਾਂ ਵੀ ਕਿਸੇ ਨੂੰ ਇਸ਼ਨਾਨ ਕਰਨ ਅਤੇ ਕੱਪੜੇ ਧੋਣ ਤੋਂ ਨਹੀਂ ਰੋਕਦੇ ਸੀ। ਸਗੋਂ ਸਾਨੂੰ ਸੁੱਕਾ ਦੁੱਧ ਪਾਣੀ 'ਚ ਘੋਲ ਕੇ ਪਿਆਉਂਦੇ ਜਾਂ ਦੁੱਧ ਤੋਂ ਬਗੈਰ ਪੁਦੀਨੇ ਦੀ ਚਾਹ, ਕਾਹਵਾ ਪਿਆਉਂਦੇ।
ਬਾਜ਼ਾਰ ਵਿੱਚ ਖਾਣ ਵਾਸਤੇ ਕੋਈ ਵੀ ਸਬਜ਼ੀ ਨਹੀਂ ਸੀ ਹੁੰਦੀ। ਜੇ ਕਿਤੇ ਅਸੀਂ ਗਾਜਰਾਂ ਤੇ ਕੱਦੂ ਦੁਕਾਨਾਂ ਵਿੱਚ ਵੇਖੇ ਤਾਂ ਉਹ ਵੀ ਸੁੱਕੇ ਜਿਹੇ। ਇਹੋ ਜਿਹੀ ਸਬਜ਼ੀ ਪੰਜਾਬ ਵਿੱਚ ਲੋਕ ਕੂੜੇ ਵਿੱਚ ਸੁੱਟ ਦਿੰਦੇ ਸਨ, ਪਰ ਉਹ ਵਿਚਾਰੇ ਲੋਕ ਵੇਚਦੇ ਅਤੇ ਖਾਂਦੇ ਹਨ, ਕਿਉਂਕਿ ਰੇਤ ਹੋਣ ਕਰਕੇ ਇਸ ਦੇਸ਼ ਵਿੱਚ ਸਬਜ਼ੀ ਆਦਿ ਨਹੀਂ ਹੁੰਦੀ। ਸਾਰਾ ਸਮਾਨ ਸਪੇਨ ਵਰਗੇ ਦੇਸ਼ਾਂ ਤੋਂ ਆਉਂਦਾ ਹੈ। ਇੱਥੇ ਸਿਰਫ ਗਾਂ ਅਤੇ ਬੱਕਰੇ ਦਾ ਮੀਟ ਮਿਲਦਾ ਹੈ ਜਾਂ ਫਰੂਟ, ਕੇਲੇ, ਸੇਬ, ਸੰਤਰੇ। ਇਹ ਮੁਸਲਿਮ ਲੋਕ ਸਾਡੇ ਪੰਜਾਬੀਆਂ ਵਾਂਗ ਦਾਨ ਪੁੰਨ ਬਹੁਤ ਕਰਦੇ ਹਨ। ਇਹਨਾਂ ਲੋਕਾਂ ਦਾ ਪਹਿਰਾਵਾ ਵੀ ਗੁਰੂ ਨਾਨਕ ਸਾਹਿਬ ਦੇ ਚੋਲੇ ਵਰਗਾ ਸੀ। ਸਿਰ 'ਤੇ ਪੱਗ ਬੰਨ੍ਹਦੇ ਹਨ, ਜਿਸ ਨਾਲ ਸਿਰ ਮੂੰਹ ਲਪੇਟਿਆ ਹੁੰਦਾ ਹੈ। ਜੇਲ੍ਹ ਵਿੱਚ ਸਾਡੀ ਸਵੇਰ, ਦੁਪਹਿਰ ਅਤੇ ਸ਼ਾਮ ਨੂੰ ਹਾਜ਼ਰੀ ਲੱਗਦੀ। ਕਦੇ-ਕਦੇ ਸ਼ੱਕ ਹੋਣ 'ਤੇ ਰਾਤ ਨੂੰ ਵੀ ਹਾਜ਼ਰੀ ਲਾ ਲੈਂਦੇ, ਕਿਉਂਕਿ ਬੰਗਲਾਦੇਸ਼ੀ ਅਤੇ ਕੁਝ ਪੰਜਾਬੀ ਮੁੰਡੇ ਉਹਨਾਂ ਲੋਕਾਂ ਦੇ ਘਰਾਂ ਵਿੱਚ ਖਾਣਾ ਮੰਗਣ ਲਈ ਜਾਂਦੇ ਸੀ ਜਿਨ੍ਹਾਂ ਕੋਲ ਡਾਲਰ, ਯੂਰੋ ਨਹੀਂ ਸੀ। ਉਹ ਮੁਸਲਿਮ ਲੋਕ ਮੰਗਣ ਆਏ ਲੋਕਾਂ ਨੂੰ, ਮੁੰਡਿਆਂ ਨੂੰ ਆਪਣੇ ਪਰਿਵਾਰ ਨਾਲ ਚਟਾਈ 'ਤੇ ਬਿਠਾ ਕੇ ਆਪਣੇ ਨਾਲ ਖਾਣਾ ਖਿਲਾਉਂਦੇ ਸਨ, ਕਿਉਂਕਿ ਇਹਨਾਂ ਲੋਕਾਂ ਵਿੱਚ ਹੱਦ ਤੋਂ ਵੱਧ ਪਿਆਰ ਅਤੇ ਵਿਸ਼ਵਾਸ ਸੀ। ਇਹ ਲੋਕ ਮੁਰਤਾਨੀਆ ਅਤੇ ਅਰਬੀ ਭਾਸ਼ਾ ਬੋਲਦੇ ਸਨ। ਇਹ ਲੋਕ ਹਿੰਦੀ ਫਿਲਮਾਂ ਬਹੁਤ ਪਸੰਦ ਕਰਦੇ ਸੀ ਅਤੇ ਵੇਖਦੇ ਸੀ, ਜਿਸ ਕਰਕੇ ਸਾਡੀ ਪੰਜਾਬੀਆਂ ਦੀ ਇੱਜ਼ਤ ਕਰਦੇ। ਇਹ ਲੋਕ ਸਾਨੂੰ ਹਿੰਦੀ ਫਿਲਮਾਂ ਦੇ ਹੀਰੋ ਸਮਝਦੇ ਸੀ। ਹੁਣ ਅਸੀਂ ਬਤਕੀ ਔਤਰੇ ਮੁੰਡੇ ਜੇਲ੍ਹ ਵਿੱਚ ਰਹਿੰਦੇ। ਚਾਰ ਮੁੰਡਿਆਂ ਦੀ ਡਿਊਟੀ ਜੇਲ੍ਹ ਕਮਿਸ਼ਨਰ ਦੇ ਘਰ ਹੁੰਦੀ। ਅਸੀਂ ਰੋਜ਼ ਵਾਰੀ-ਵਾਰੀ ਕਮਿਸ਼ਨਰ ਦੇ ਘਰ ਜਾਂਦੇ। ਕਮਿਸ਼ਨਰ ਦੇ ਘਰ 6-7 ਬੱਕਰੀਆਂ ਰੱਖੀਆਂ ਸੀ। ਕਮਿਸ਼ਨਰ ਦੀਆਂ ਚਾਰ ਕੁੜੀਆਂ ਅਤੇ ਚਾਰ ਮੁੰਡੇ ਸਨ ਅਤੇ ਕਮਿਸ਼ਨਰ ਦੀ ਘਰਵਾਲੀ, ਜਿਸ ਨੂੰ ਸਾਰੇ ਅੰਮਾ ਕਹਿੰਦੇ ਸੀ। ਅਸੀਂ ਪਹਿਲਾਂ ਸਾਰੇ ਘਰ 'ਚ ਪੋਚੇ ਲਾਉਣੇ, ਝਾੜੂ ਫੇਰਨਾ, ਕੱਪੜੇ ਧੋਣੇ ਅਤੇ ਹੈਰਾਨੀ ਦੀ ਗੱਲ ਇਹ ਸੀ ਕਿ ਬੱਕਰੀਆਂ ਵਾਸਤੇ ਪੈਕਿੰਗ ਵਾਲੇ ਗੱਤਿਆਂ ਦੇ ਛੋਟੇ-ਛੋਟੇ ਟੁਕੜੇ ਕਰਕੇ ਬੱਕਰੀਆਂ ਨੂੰ ਪਾਉਂਦੇ। ਬੱਕਰੀਆਂ ਆਰਾਮ ਨਾਲ ਗੱਤਿਆਂ ਦੇ ਟੁਕੜੇ ਖਾਂਦੀਆਂ ਸੀ। ਇਸ ਦੇਸ਼ ਵਿੱਚ ਰੇਤਾ ਹੋਣ ਕਰਕੇ ਪੱਠੇ ਨਹੀਂ ਸੀ ਹੁੰਦੇ ਅਤੇ ਬੱਕਰੀਆਂ ਗੱਤੇ ਖਾ ਕੇ ਵੀ ਦੁੱਧ ਵੀ ਦਿੰਦੀਆਂ ਸਨ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜੇਲ੍ਹ ਵਿੱਚ ਅਸੀਂ ਹਰ ਰੋਜ਼ ਪੰਜ ਬਾਣੀਆਂ ਦਾ ਪਾਠ, ਸ਼ਾਮ ਨੂੰ ਹਰ ਰੋਜ਼ ਰਹਿਰਾਸ ਸਾਹਿਬ ਦਾ ਪਾਠ ਅਤੇ ਐਤਵਾਰ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਦੇ ਸੀ। ਜਿਨ੍ਹਾਂ ਵੀਰਾਂ ਨੇ ਕਦੇ ਪਾਠ ਸੁਣਿਆ ਨਹੀਂ ਸੀ, ਉਹਨਾਂ ਲਈ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅਸੀਂ ਇੱਕ ਦਿਨ ਵਿੱਚ ਪੰਜ-ਪੰਜ ਪਾਠ ਹਰ ਰੋਜ਼ ਨਿਤਨੇਮ ਤੋਂ ਇਲਾਵਾ ਕਰਦੇ, ਜਿਸ ਕਰਕੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅਸੀਂ 5 ਮਹੀਨੇ ਜੇਲ੍ਹ ਵਿੱਚ ਕੱਟੇ। ਕਈ ਵਾਰ ਮੁਰਤਾਨੀਆ ਦੇ ਬਾਰਡਰ ਤੋਂ ਪੁਲਿਸ ਵਾਲੇ 100-100, ਕਦੇ 2-200 ਨੀਗਰੋ ਮੁੰਡੇ ਕੁੜੀਆਂ ਫੜ ਕੇ ਲਿਆਉਂਦੇ। ਉਹ ਵੀ ਸਾਡੇ ਵਾਂਗ ਸਪੇਨ ਜਾਣਾ ਚਾਹੁੰਦੇ ਸੀ। ਸਾਡੇ ਜਿਹੜੇ ਵੀਰ ਤੰਬੂ ਵਿੱਚ ਰਹਿੰਦੇ ਸੀ, ਉਹ ਵੀਰ ਰਾਤ ਨੂੰ ਠੰਢ ਤੋਂ ਬਚਣ ਲਈ ਆਪਣੇ ਉੱਪਰ ਤੰਬੂ ਸੁੱਟ ਕੇ ਸੌਂਦੇ ਸੀ। ਸਾਨੂੰ ਬਾਕੀਆਂ ਨੂੰ ਜੇਲ੍ਹ ਦੇ ਕਮਰਿਆਂ ਵਿੱਚ ਸਵਾਉਂਦੇ ਸੀ ਅਤੇ ਦਿਨ ਨੂੰ ਫਿਰ ਬਾਹਰ। ਸਾਡੇ ਤੋਂ ਪਹਿਲਾਂ ਜੇਲ੍ਹ 'ਚ ਰਹਿੰਦੇ ਪੰਜਾਬੀ ਅਤੇ ਬੰਗਲਾਦੇਸ਼ੀ ਵੀਰ ਆਪਣੀ ਸਟੋਰੀ ਰੋ-ਰੋ ਕੇ ਦੱਸਦੇ ਸਨ। ਉਹਨਾਂ ਦੱਸਿਆ, "ਭਾਜੀ, ਜਦੋਂ ਅਸੀਂ ਮਾਲੀ ਦੇਸ਼ ਤੋਂ ਸਪੇਨ ਜਾਣ ਬਹੁਤ ਤੰਗ ਹੋਏ।
ਰਸਤੇ ਵਿੱਚ ਮਾਲੀ ਦੇਸ਼ ਤੋਂ ਆਉਂਦਿਆਂ ਸਾਡੇ ਵਿੱਚੋਂ ਇੱਕ ਬੰਗਲਾਦੇਸ਼ੀ ਮੁੰਡਾ ਧੁੱਪ ਤੇ ਪਿਆਸ ਨਾਲ ਬਹੁਤ ਬਿਮਾਰ ਹੋ ਗਿਆ। ਅਸੀਂ ਡੌਂਕਰਾਂ ਦੀ ਗੱਡੀ ਨੂੰ ਰੁਕਵਾਇਆ ਤੇ ਡੌਂਕਰਾਂ ਨੇ ਗੱਡੀ ਰੋਕ ਲਈ। ਸਾਨੂੰ ਪੁੱਛਿਆ ਕਿ ਦੱਸੋ ਕੀ ਗੱਲ ਹੋਈ ਹੈ। ਅਸੀਂ ਡਰਦਿਆਂ ਨੇ ਕਿਹਾ ਕਿ ਬੰਗਲਾਦੇਸ਼ੀ ਰਾਜੂ ਵੀਰ ਬਹੁਤ ਬਿਮਾਰ ਹੈ। ਗੁੱਸੇ ਵਿੱਚ ਕਹਿੰਦੇ, 2 ਮਿੰਟ ਰੁਕੋ। ਤੇ ਉਹਨਾਂ ਦੋ ਡੌਂਕਰਾਂ ਨੇ ਦੋ ਬੇਲਚੇ ਰੇਤਾ ਪੁੱਟਣ ਵਾਲੇ ਗੱਡੀ ਵਿੱਚੋਂ ਕੱਢੇ ਤੇ ਫਟਾਫਟ ਟੋਇਆ ਪੁੱਟ ਕੇ ਕਹਿੰਦੇ, ਦੱਸੋ ਕੌਣ ਬਿਮਾਰ ਹੈ। ਅਸੀਂ ਕਿਹਾ, ਰਾਜੂ। ਉਹਨਾਂ ਡੌਂਕਰਾਂ ਨੇ ਰਾਜੂ ਦੀਆਂ ਲੱਤਾਂ ਬਾਹਾਂ ਫੜੀਆਂ ਤੇ ਟੋਏ ਵਿੱਚ ਜਿਉਂਦੇ ਨੂੰ ਦੱਬ ਕੇ ਉੱਪਰ ਰੇਤਾ ਪਾ ਦਿੱਤਾ। ਫਿਰ ਕਹਿੰਦੇ ਕਿ ਜੇਕਰ ਕੋਈ ਹੋਰ ਬਿਮਾਰ ਹੈ ਤਾਂ ਦੱਸ ਦਿਓ, ਉਸ ਨੂੰ ਵੀ ਅਸੀਂ ਦਵਾਈ ਦੇ ਦਿੰਦੇ ਹਾਂ। ਇਸ ਰੇਤ ਦੇ ਜੰਗਲ ਵਿੱਚ ਸਾਡੇ ਕੋਲ ਇਹੋ ਹੀ ਦਵਾਈ ਹੈ। ਅਸੀਂ ਸਾਰੇ ਗੱਡੀ ਵਿੱਚ ਬੈਠੇ ਵੇਖਦੇ ਹੀ ਰਹਿ ਗਏ। ਸਾਡੇ ਸਾਹ ਉੱਪਰ ਦੇ ਉੱਪਰ ਤੇ ਥੱਲੇ ਦੇ ਥੱਲੇ ਰਹਿ ਗਏ। ਅਸੀਂ ਸਾਰੇ ਬਹੁਤ ਰੋਏ, ਪਰ ਅਸੀਂ ਕੁਝ ਕਰ ਨਹੀਂ ਸੀ ਸਕਦੇ, ਕਿਉਂਕਿ ਉਹਨਾਂ ਡੌਂਕਰਾਂ ਕੋਲ ਸਟੇਨ ਗੰਨਾਂ ਤੇ ਪਿਸਤੌਲ ਹੁੰਦੇ ਸਨ। ਪਰ ਅਸੀਂ ਆਪਣੇ ਆਪ 'ਤੇ ਸਾਰੇ ਜਣੇ ਬਹੁਤ ਪਛਤਾ ਰਹੇ ਸੀ। ਆਪਣੇ ਆਪ ਨੂੰ ਹੀ ਅੱਜ ਤੱਕ ਦੋਸ਼ੀ ਸਮਝ ਰਹੇ ਹਾਂ ਕਿ ਜੇਕਰ ਸਾਨੂੰ ਪਤਾ ਹੁੰਦਾ ਕਿ ਇਹਨਾਂ ਲੋਕਾਂ ਨੇ ਰਾਜੂ ਜਿਉਂਦੇ ਨਾਲ ਇਸ ਤਰ੍ਹਾਂ ਕਰਨੀ ਹੈ ਤਾਂ ਅਸੀਂ ਕਦੇ ਵੀ ਨਹੀਂ ਦੱਸਦੇ। ਅਸੀਂ ਤਾਂ ਬੰਗਲਾਦੇਸ਼ੀ ਰਾਜੂ ਵੀਰ ਨੂੰ ਡਰਦੇ ਮਾਰੇ ਚੰਗੀ ਤਰ੍ਹਾਂ ਰੋ ਵੀ ਨਹੀਂ ਸਕੇ। ਰਾਜੂ ਦੇ ਘਰ ਦੇ ਸਾਨੂੰ ਫੋਨ ਕਰਕੇ ਪੁੱਛਦੇ ਨੇ, ਰਾਜੂ ਕਿੱਥੇ ਹੈ, ਸਾਡੀ ਗੱਲ ਕਰਾ ਦਿਓ। ਅਸੀਂ ਕਿਹਾ ਉਹ ਦੋ ਤਿੰਨ ਮੁੰਡੇ ਬਿਮਾਰ ਨੇ ਅਤੇ ਹਸਪਤਾਲ ਦਾਖਲ ਨੇ, ਜਦੋਂ ਛੁੱਟੀ ਮਿਲੇਗੀ ਅਸੀਂ ਗੱਲ ਕਰਵਾਵਾਂਗੇ। ਰਾਜੂ ਦੇ ਮੰਮੀ ਕਹਿੰਦੇ, ਤੁਸੀਂ ਕਿਸੇ ਨੇ ਫਿਕਰ ਨਹੀਂ ਕਰਨੀ, ਕੋਈ ਗੱਲ ਨਹੀਂ ਜੇ ਸਪੇਨ ਨਹੀਂ ਗਏ, ਪਰ ਸਾਨੂੰ ਇੰਨੀ ਬਹੁਤ ਖੁਸ਼ੀ ਹੈ ਕਿ ਮੇਰਾ ਰਾਜੂ ਘਰ ਵਾਪਸ ਆਵੇਗਾ। ਸਾਡਾ ਤਾਂ ਇੱਕੋ ਇੱਕ ਮੁੰਡਾ ਹੈ ਤੇ ਤਿੰਨ ਭੈਣਾਂ ਦਾ ਇੱਕੋ ਇੱਕ ਵੀਰ ਹੈ। ਫਿਰ ਜਦੋਂ ਇਹ ਡੌਂਕਰ ਸਾਨੂੰ 7-8 ਦਿਨਾਂ ਬਾਅਦ ਮਾਲੀ ਦੇਸ਼ ਤੋਂ ਮੌਰੀਤਾਨੀਆ ਦੇਸ਼ ਲੈ ਕੇ ਆਏ ਤੇ ਕਹਿੰਦੇ, ਤੁਹਾਡੇ ਏਜੰਟ ਸਾਨੂੰ ਪੂਰੇ ਪੈਸੇ ਵੀ ਨਹੀਂ ਦਿੰਦੇ ਤੇ ਗਾਲਾਂ ਕੱਢਣ ਲੱਗੇ। ਇਹਨਾਂ ਡੌਂਕਰਾਂ ਨੇ ਮੌਰੀਤਾਨੀਆ ਦੇ ਬਾਰਡਰ 'ਤੇ ਆ ਕੇ ਰਾਤ ਨੂੰ 10 ਵਜੇ ਦੋਵੇਂ ਗੱਡੀਆਂ ਰੋਕੀਆਂ ਤੇ।